Punjabi singer nirvair pannu, ਜੋ ਕਿ ਅਕਸਰ ਹੀ ਆਪਣੇ ਗਾਣਿਆਂ ਤੇ ਆਪਣੀ ਲਿਖਤ ਦੇ ਨਾਲ ਸਾਨੂੰ ਇਮੋਸ਼ਨਲ ਕਰ ਦਿੰਦੇ ਨੇ, ਇਸ ਵਾਰੀ ਉਹਨਾਂ ਨੇ ਕੁਝ ਇਹੋ ਜਿਹਾ ਕਰ ਦਿੱਤਾ ਹੈ ਜਿਹਦੇ ਨਾਲ ਨਾ ਸਿਰਫ ਹਰ ਇੱਕ ਪੰਜਾਬੀ ਇਮੋਸ਼ਨਲ ਹੋਇਆ ਹੈ, ਬਲਕਿ ਸਾਨੂੰ ਸਭ ਨੂੰ ਉਹਨਾਂ ਦੇ ਉੱਤੇ ਦੂਣਾ ਮਾਣ ਵੀ ਹੋ ਗਿਆ ਹੈ। Punjabi Front ਦੇਖ ਰਹੇ ਹੋ ਤੁਸੀਂ, ਸਿਮਰਨ this side. Punjabi singer nirvair pannu ਨੇ ਰੀਸੈਂਟਲੀ ਆਪਣੇ ਕੈਨੇਡਾ ਸ਼ੋਅ ਦੇ ਦੌਰਾਨ ਇੱਕ ਅਨਾਉਂਸਮੈਂਟ ਕੀਤੀ। ਉਹਨਾਂ ਨੇ ਕਿਹਾ ਕਿ ਆਪਣੇ ਇਸ ਸ਼ੋਅ ਦੀ ਜਿੰਨੀ ਵੀ ਕਮਾਈ ਹੋਏਗੀ, ਉਹ ਹੜ੍ਹ ਪੀੜਿਤ ਪਰਿਵਾਰਾਂ ਦੇ ਲਈ ਦਾਨ ਕਰ ਦੇਣਗੇ।
ਮੈਂ ਵੀ ਆਪਦੇ ਇਸ ਸ਼ੋਅ ਦੀ ਜਿੰਨੀ ਫੀਸ ਸਾਰੀ ਹੜ੍ਹ ਪੀੜਤਾਂ ਦੇ ਨਾਮ ਉੱਥੇ ਸਾਰਿਆਂ ਨੂੰ ਦਿੱਤੀ ਜਾਵੇ, ਕਿਉਂਕਿ ਸਾਡਾ ਫਰਜ਼ ਬਣਦਾ, ਸਾਡਾ ਫਰਜ਼ ਬਣਦਾ। ਸੋ ਮਾਲਕ ਤੰਦਰੁਸਤੀਆਂ ਬਖਸ਼ੇ। ਵੈਸੇ ਤਾਂ ਪੰਜਾਬ ਚੜ੍ਹਦੀ ਕਲਾ 'ਚ, ਉੱਥੇ ਤਾਂ ਲੰਗਰਾਂ ਕਰਕੇ ਲੜਾਈਆਂ ਹੁੰਦੀਆਂ ਵੀ ਮੈਂ ਪਹਿਲਾਂ ਜਾਣਾ, ਮੈਂ ਪਹਿਲਾਂ ਜਾਣਾ। ਇੱਕ ਵਾਰੀ ਪੰਜਾਬੀ ਪੰਜਾਬ ਦੇ ਨਾਂ ਤੇ ਤਾੜੀਆਂ ਸਾਰੇ। ਬਹੁਤ ਪਿਆਰ, ਬਹੁਤ ਸਤਿਕਾਰ, ਮਾਲਕ ਚੜ੍ਹਦੀ ਕਲਾ 'ਚ ਰੱਖੇ।
ਉਹਨਾਂ ਨੇ ਸਭ ਅੱਗੇ ਰਿਕੁਐਸਟ ਕੀਤੀ ਹੈ ਕਿ ਜਿੰਨੀ ਵੀ ਸੇਵਾ ਹੋ ਸਕੇ, ਹਰ ਕਿਸੇ ਨੂੰ ਇਸ ਵੇਲੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਦੀ, ਆਪਣੇ ਪੰਜਾਬੀ ਭੈਣ ਭਰਾਵਾਂ ਦੀ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ। ਵਰਕ ਫਰੰਟ ਦੀ ਜੇਕਰ ਗੱਲ ਕਰੀਏ ਤਾਂ nirvair pannu ਦੀ ਐਲਬਮ ਨਿਰਵੈਰਨੈਸ ਇਸੇ ਸਾਲ 18 ਅਗਸਤ ਨੂੰ ਰਿਲੀਜ਼ ਹੋਈ ਹੈ, ਜਿਹਦੇ ਗਾਣਿਆਂ ਨੂੰ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਹੈ ਤੇ ਬਹੁਤ ਛੇਤੀ nirvair pannu ਆਪਣੀ ਪਹਿਲੀ ਪੰਜਾਬੀ ਫਿਲਮ ਸਾਡੇ ਲਈ ਲੈ ਕੇ ਆ ਰਹੇ ਨੇ, ਜਿਹਦਾ ਨਾਮ ਹੈ ਸੂਹੇ ਵੇ ਚੀਰੇ ਵਾਲਿਆ। ਇਸ ਫਿਲਮ ਦੇ ਵਿੱਚ ਅਸੀਂ ਉਹਨਾਂ ਦੇ ਨਾਲ ਤਨੂ ਗਰੇਵਾਲ ਨੂੰ ਦੇਖਣ ਵਾਲੇ ਹਾਂ ਤੇ ਇਹ ਫਿਲਮ 10 ਅਕਤੂਬਰ 2025 ਨੂੰ ਰਿਲੀਜ਼ ਹੋਣ ਵਾਲੀ ਹੈ।